응?
ਗੋਭੀ ਪਕੌੜੇ 해봐।
고비 ਪਕੌੜੇ.
ਗੋਭੀ ਪਕੌੜਾ ਖਾ ਲੋ, ਖਾਓ, ਖਾ ਲਾ, ਖਾ ਲਾ।
응. 가로, 가나, 가라, 가라.
ਖਾ ਲਾਂਗੇ ਜੀ।
가람, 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 가람,
ਗਰਮ ਗਰਮ
ਗਰਮ ਨੇ,
가람.
ਗਰਮ ਗਰਮ ਖਾ ਲਾ, ਖਾ ਲਾ।
ਗਰਮ ਗਰਮ ਪਕੌੜੇ ਕਹਿੰਦੇ ਖਾ ਲਾ।
사투,
뭐, 뭐 만들어?
사투.
예, 안녕하세요.
어, 이거 고비 ਪਕੌੜਾ.
ਗੋਭੀ ਪਕੌੜਾ 만들어요.
어, 엄마가 밀치도 들어갔어. 할지 들어갔어.
ਇਹ ਮਿਰਚ ਮਿਰਚ ਵੀ ਪਾਈ ਆ ਜੀ, ਹਲਦੀ ਵੀ,
어,
음.
ਹਲਦੀ ਵੀ। ਸਵਾਦ ਗੋਭੀ ਦੇ ਪਕੌੜੇ ਬਣਾਏ ਨੇ ਅੱਜ ਮੇਰੀ ਸੱਸ ਨੇ। ਤੁਸੀਂ ਕਹੀ ਜਾਂਦੇ ਹੋ ਸੱਸ ਨਾਲ ਵੀਡੀਓ ਪਾਓ।
음,
ਦੇਖੋ, ਅੱਜ ਮੈਂ ਹਜੇ ਹੁਣੇ ਕੰਮ ਤੋਂ ਆਇਆ ਤੇ ਇਹਨਾਂ ਨੇ ਪਰ ਗੋਭੀ ਖਾ ਖਾ ਕੇ ਅੱਕ ਗਿਆ ਮੈਂ।
음.
ਅੱਜ ਰੈਸਟੋਰੈਂਟ ਦੇ ਵੀ ਗੋਭੀ ਖਾਧੀ ਆ।
엄마 인사해봐.
ਸਤਿ ਸ੍ਰੀ ਅਕਾਲ।
<laughs>
ਤੇ ਆਪਣੇ ਲਈ ਪਕੌੜੇ ਤਿਆਰ ਨੇ ਤੇ ਅਸੀਂ ਖਾਣ ਲਈ ਤਿਆਰ ਆ। ਦੇਖੋ, ਅਸੀਂ ਗਿਆਰਾਂ ਵੱਜ ਗਏ, ਅਸੀਂ ਆਇਆ ਕੰਮ ਤੋਂ ਤੇ ਬਹੁਤ ਸੇਵਾ ਕਰਦੀ ਆ ਆਪਣੇ ਜਵਾਈ ਦੀ ਇਹ ਮੇਰੀ ਮਾਤਾ।
ਦੇਖੋ ਜੀ। 엄마, 저쪽 가라.
ਗਰਮ ਮੂੰਹ ਫੂਕ ਲਓ ਆਪਣਾ। ਦੇਖੋ, ਗਰਮ ਗਰਮ ਪਕੌੜੇ ਬਣਾਏ ਸੱਸ ਨੇ।
엄지도 먹어.
어, ਮੈਂ ਵੀ ਖਾਊਂਗੀ, ਮੈਂ
ਇਹ ਤੂੰ ਵੀ ਖਾ।
응.
Dieting ਤੇ ਆ। ਹਮਮ,
ਸਵਾਦ ਆ ਜੀ।
맛있어?
ਸਵਾਦ ਆ, ਸਵਾਦ ਆ।
ਸਵਾਦ?
Thank you, 감사합니다.
응.